ਬਹੁਤ ਵਧੀਆ ਜੀ, ਗੁਰੂ ਦੀ ਮਿਹਰ ਨਾਲ ਮੈਂ ਸਮਝਦਾ ਇੱਕ ਬਹੁਤ ਵੱਡੀ ਲੀਡ ਤਲਵੰਡੀ ਸਾਬੋ ਹਲਕੇ ਚੋਂ ਨਿਕਲ ਕੇ ਆਊਗੀ। ਹਰੇਕ ਪਿੰਡ 'ਚ ਅਕਾਲੀ ਦਲ ਦੇ ਬੂਥ ਤੇ ਸਭ ਤੋਂ ਵੱਡੇ ਵ- ਵੱਧ ਬੰਦੇ ਵੀ ਬੈਠੇ ਨੇਗੇ ਤੇ ਲੋਕ ਲੋਕਾਂ ਦਾ ਝੁਕਾਅ ਵੀ ਸਭ ਤੋਂ ਜ਼ਿਆਦਾ ਅਕਾਲੀ ਦਲ ਵੱਲ ਹੈਗਾ। ਖਾਸ ਕਰਕੇ ਸਿੰਘੋ ਪਿੰਡ ਚੋਂ ਤੁਸੀਂ ਦੇਖੋ, ਮੱਖਣ ਜੀ ਬੂਟਾ ਜੀ, ਸਾਬਕਾ ਸਰਪੰਚ, ਮੌਜੂਦਾ ਸਰਪੰਚ, ਮੈਨੂੰ ਲੱਗਦਾ ਕਿਸੇ ਪਿੰਡ 'ਚ ਨਹੀਂ ਦੇਖਿਆ ਹੋਣਾ ਵੀ ਸਾਬ- ਸਾਬਕਾ ਤੇ ਮੌਜੂਦਾ ਸਰਪੰਚ ਇਕੱਠੇ ਖੜੇ ਹੋਣ। ਤੇ ਬਹੁਤ ਵੱਡਾ ਉਤਸ਼ਾਹ ਹੈਗਾ ਲੋਕਾਂ ਦੇ ਵਿੱਚ, ਖਾਸ ਕਰਕੇ ਗਰੀਬਾਂ ਦੇ ਵਿੱਚ। ਜੋ ਕੰਮ ਵੱਡੇ ਬਾਦਲ ਸਾਹਿਬ ਨੇ ਗਰੀਬਾਂ ਵਾਸਤੇ ਕੀਤੇ ਨੇ ਪਿਛਲੇ ਵੀਹ ਪੱਚੀ ਸਾਲ 'ਚ, ਪੰਜਾਬ 'ਚ ਜਦੋਂ ਵੀ ਕੋਈ ਤਰੱਕੀ ਹੋਈ ਹੈ, ਅਕਾਲੀ ਦਲ ਦੀ ਸਰਕਾਰ ਵਿੱਚ ਤਰੱਕੀ ਹੋਈ ਹੈ। ਆਮ ਆਦਮੀ ਪਾਰਟੀ ਵਾਲਿਆਂ ਨੇ ਤਾਂ ਜਮਾਂ ਹੀ ਬੇੜਾ ਗਰਕ ਕਰਤਾ ਪੰਜਾਬ ਦਾ। ਤੇ ਮੈਂ ਪੂਰੇ ਜ਼ਿੰਮੇਵਾਰੀ ਨਾਲ ਕਹਿ ਸਕਦਾਗਾ ਵੀ ਤਲਵੰਡੀ ਸਾਬੋ ਹਲਕੇ ਚੋਂ ਵੱਡੀ ਲੀਡ ਨਿਕਲ ਕੇ ਤੇ ਬੀਬਾ ਜੀ ਨੂੰ ਬਠਿੰਡੇ ਚੋਂ ਉਦੋਂ ਵੀ ਵੱਡੀ ਲੀਡ ਤੇ ਆਪਾਂ ਐਮਪੀ ਬਣਾਵਾਂਗੇ ਚੌਥੀ ਵਾਰੀ ਲਗਾਤਾਰ। ਨਾਲੇ ਐਂਟੀ ਇਨਕੰਬੈਂਸੀ ਹੁੰਦੀ ਹੈਗੀ, ਪਰ ਚੌਥੀ ਵਾਰੀ ਤੁਸੀਂ ਦੇਖੋਗੇ ਇੱਕ ਬਹੁਤ ਇਤਿਹਾਸਕ ਫੈਸਲਾ ਬਠਿੰਡਾ ਜ਼ਿਲ੍ਹਾ ਕਰਨ ਜਾ- ਲੱਗਿਆ। ਸਭ ਨੂੰ ਮਿਲਦੇ ਆ ਜੀ। ਮੈਂ ਤੁਸੀਂ ਦੇਖਿਆ, ਮੈਂ ਆਮ ਆਦਮੀ ਵਾਲਿਆਂ ਨੂੰ ਵੀ ਮਿਲਦਾਗਾ, ਉਹਨਾਂ ਦੇ ਬੂਥਾਂ ਤੇ ਵੀ ਜਾਂਦੇ ਆਗੇ। ਆਪਣੇ ਬੰਦੇ ਨੇਗੇ, ਤਲਵੰਡੀ ਸਾਬੋ ਦੇ ਵਸਨੀਕ ਨੇਗੇ। ਐਤਕੀ ਨਹੀਂ ਪਾਉਣਗੇ, ਅਗਲੀ ਵਾਰੀ ਪਾ ਦੇਣਗੇ। ਸੋ ਸ਼ਾਂ ਅਸੀਂ ਤਾਂ ਬੜਾ ਅਮਨ ਸ਼ਾਂਤੀ ਦੇ ਦੇਖੋ ਪ੍ਰਤੀਕ ਹੀ ਸੀਗੇ ਵੱਡੇ ਬਾਦਲ ਸਾਹਿਬ, ਤੇ ਅਸੀਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਚੱਲਦੇ ਹੋਏ ਅਮਨ ਸ਼ਾਂਤੀ ਨੂੰ ਕਾਇਮ ਰੱਖਾਂਗੇ। ਹਾਲ ਤੱਕ ਤਾਂ ਨਹੀਂ ਆ ਰਹੀ ਜੀ, ਪਰ ਸ਼ਾਮ ਨੂੰ ਲੱਗੂ ਪਤਾ ਵੀ ਚ ਕੋਈ ਵੜਿਆ ਕਿ ਨਹੀਂ ਵੜਿਆ। ਨਾ ਫਿਰਦੀ ਹੈ ਜੀ ਐਮਐਲਏ, ਕੋਈ ਧੱਕਾ ਧੁੱਕਾ ਕੋਈ ਕੋਈ ਕਿਤੇ ਨਹੀਂ ਹੈ ਜੀ। ਪਰ ਜੇ ਹੋਇਆ ਤੇ ਅਕਾਲੀ ਦਲ ਵਾਲੇ ਧੱਕਾ ਸਹਿਣ ਵਾਲੇ ਤਾਂ ਹੈ ਨਹੀਂਗੇ, ਇਹ ਤਾਂ ਧੱਕਾ ਲਾਉਣ ਵਾਲੇ ਆ।
ਦੇਖੋ, ਬਹੁਤ ਸੋਹਣਾ ਮਾਹੌਲ ਆ ਜਿਹੜਾ ਇਸ ਵੇਲੇ ਤਲਵੰਡੀ ਸਾਬੋ ਦੀ ਪੋਲਿੰਗ ਆ ਸਭ ਤੋਂ ਵੱਧ ਜਾ ਰਹੀ ਆ ਔਨ ਐਵਰੇਜ, ਤੇ it means clear ਆ ਕਿ ਜਿੱਥੇ ਅ, ਬਾਕੀ ਹਲਕਿਆਂ ਦੀ ਰਿਪੋਰਟ ਆ ਅ, ਬਠਿੰਡਾ ਲੋਕ ਸਭਾ ਦੀ, ਤਾਂ ਤਲਵੰਡੀ ਸਾਬੋ ਅਪਰ ਹੈਂਡ ਆ ਤੇ ਸਾਰਿਆਂ ਦੇ ਵਿੱਚ ਬੜਾ ਜੋਸ਼ ਆ, ਜਨੂਨ ਆ। ਵੋਟਰ ਹੁਮ ਹੁਮਾ ਕੇ ਵੋਟ ਪਾਉਣ ਲਈ ਇੰਨੀ ਗਰਮੀ ਦੇ ਬਾਵਜੂਦ ਪਹੁੰਚ ਰਿਹਾ ਗਾ। ਨਹੀਂ, ਫਿਲਹਾਲ ਸਮੂਥ ਆ, ਸਮੂਥ ਆ ਔਰ ਕੋਸ਼ਿਸ਼ ਇਹੀ ਰਹੂਗੀ ਕਿ ਸ਼ਾਮ ਤੱਕ ਜਿਹੜਾ ਆ ਬੜੇ ਸੋਹਣੇ ਸੁਚੱਜੇ ਢੰਗ ਨਾਲ ਪੋਲਿੰਗ ਹੋਵੇ, ਤਾਂ ਕਿ ਹਰ ਵੋਟਰ ਬਾਹਰੋਂ ਆ ਕੇ ਆਪਣੀ ਵੋਟ ਪੋਲ ਕਰ ਸਕੇ ਤੇ ਸਮੂਥਲੀ ਕੰਮ ਸ਼ਾਮ ਤੱਕ ਰਨ ਹੋਵੇ ਇਸੇ ਤਰੀਕੇ ਨਾਲ। ਅ, ਵੈਸੇ ਤਾਂ ਦੇਖਿਆ ਜਾਵੇ ਤਾਂ ਉਤਸ਼ਾਹ ਆਲਰੇਡੀ ਬਹੁਤ ਆ ਸਾਰੇ ਵੋਟਰਾਂ ਦੇ ਵਿੱਚ, ਪਰ ਫਿਰ ਵੀ ਜਿਹੜੇ ਵੋਟਰ ਹਾਲੇ ਡਿਲੇ ਕਰ ਰਹੇ ਆ ਜਾਂ ਬੈਠੇ ਆ ਜਾਂ ਇਹ ਵੇਟ ਕਰ ਰਹੇ ਆ ਕਿ ਸ਼ਾਮ ਨੂੰ ਵੋਟ ਪੋਲ ਕਰਕੇ ਆਵਾਂਗੇ, ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਦੱਬ ਕੇ ਆਪਾਂ ਵੋਟ ਪੋਲ ਕਰੀਏ ਔਰ ਆਪਣੇ ਇਸ ਰਾਈਟ ਦਾ ਜਿਹੜਾ ਆ ਰਾਈਟ ਇਸਤੇਮਾਲ ਕਰੀਏ।